ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਫੇਰ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਸ਼ਟਲ ਵਾਲੀ ਲੈਸ ਦਾ ਪਾਰਟ ਦੂਜਾ। ਅੱਜ ਮੈਂ ਤੁਹਾਨੂੰ ਇਹਦੇ ਵਿੱਚ ਗੋਲ ਚੱਕਰ ਦੇ ਨਾਲ ਨਾਲ ਲੂਪ ਬਣਾਉਣਾ ਸਿਖਾਵਾਂਗੀ ਤੇ ਨਾਲ ਹੀ ਆਪਾਂ ਸਿਖਾਵਾਂਗੇ ਕਿ ਇਹਨੂੰ ਲੈਸ ਨੂੰ ਆਪਾਂ ਲੰਬੀ ਕਿਸ ਤਰ੍ਹਾਂ ਬਣਾਉਣਾ ਹੈ ਤੇ ਇੱਕ ਦੂਸਰੇ ਦੇ ਨਾਲ ਅਟੈਚ ਕਿਸ ਤਰ੍ਹਾਂ ਕਰਨਾ ਹੈ। ਤੇ ਆਪਾਂ ਬਹੁਤਾ ਸਮਾਂ ਨਾ ਗਵਾਉਂਦੇ ਹੋਏ ਹੁਣ ਸ਼ੁਰੂ ਕਰਦੇ ਹਾਂ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਮੈਨੂੰ ਇਹ ਮਿਲਦੀ ਨਹੀਂ ਹੈ, ਤੁਸੀਂ ਕਿੰਨੇ ਨੰਬਰ ਦਾ ਲੈਣਾ ਹੈ ਗੋਲਾ। ਇਹ ਜਿਹੜਾ ਐਂਕਰ ਦਾ ਗੋਲਾ ਹੈ, ਇਹ ਤੁਸੀਂ 12 ਨੰਬਰ ਦਾ ਲੈ ਲਓਗੇ ਤੇ ਤੁਹਾਡੀ ਲੈਸ ਜਿਹੜੀ ਆ ਵਧੀਆ ਤਰੀਕੇ ਦੇ ਨਾਲ ਬਣ ਜੇਗੀ। ਇਸ ਨੂੰ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਜੇ, ਆਨਲਾਈਨ ਵੀ ਕਾਫੀ ਸਾਈਟਾਂ 'ਤੇ ਮਿਲਦੇ ਆ ਐਂਕਰ ਦੇ ਗੋਲੇ, ਕਾਟਨ ਥ੍ਰੈਡ ਬੋਲਿਆ ਜਾਂਦਾ ਇਹਨਾਂ ਨੂੰ। ਤੇ ਜਾਂ ਤੁਸੀਂ ਕਰੋਸ਼ੀਏ ਵਾਲਾ ਗੋਲਾ ਲੈ ਕੇ ਵੀ ਇਹ ਕਹਿ ਕੇ ਵੀ ਲੈ ਸਕਦੇ ਜੇ। ਤੇ ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਕਰਕੇ ਕੱਲ੍ਹ ਜਿਸ ਤਰ੍ਹਾਂ ਤੁਹਾਨੂੰ ਸਿਖਾਇਆ ਹੈ, ਇਸ ਤਰ੍ਹਾਂ ਪਹਿਲਾਂ ਆਪਾਂ 1, 2, 3, 4, 5, 6, 6 ਵਾਰ ਆਪਾਂ ਇਹ ਹੁਣ ਬਣਾ ਲਿਆ ਹੈ। 6 ਵਾਰ ਬਣਾਉਣ ਤੋਂ ਬਾਅਦ ਆਪਾਂ ਇੱਥੇ ਇੱਕ ਲੂਪ ਬਣਾਉਣਾ ਹੈ। ਲੂਪ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣਾ ਹੈ। ਇਸ ਤਰ੍ਹਾਂ ਸ਼ਟਲ ਇਹਦੇ ਵਿੱਚ ਪਾ ਲਿਆ ਆਪਾਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਇਸ ਤਰ੍ਹਾਂ ਆਪਾਂ ਲੂਪ ਜਿਹੜਾ ਇਹਨੂੰ ਇਹ ਵਾਲੇ ਧਾਗੇ ਨੂੰ ਟਾਈਟ ਕਰਨਾ। ਇਹਨੂੰ ਆਪਾਂ ਬਹੁਤ ਜ਼ਿਆਦਾ ਟਾਈਟ ਨਹੀਂ ਕਰਨਾ, ਥੋੜ੍ਹਾ ਇੰਨਾ ਇੰਨਾ ਆਪਾਂ ਲੂਜ਼ ਰੱਖ ਲਿਆ। ਵੇਖੋ ਕੋਲ ਕਰਕੇ ਦਿਖਾ ਦਿੰਦੀ ਹਾਂ, ਇੰਨਾ ਲੂਜ਼ ਰੱਖ ਲਿਆ ਤੇ ਇਸ ਤੋਂ ਬਾਅਦ ਫੇਰ ਇੱਕ ਵਾਲ ਆਪਾਂ ਪਾ ਦੇਣਾ। ਲੂਜ਼ ਰੱਖਣ ਤੋਂ ਬਾਅਦ ਅਗਲਾ ਵਾਲ ਜਿਹੜਾ ਉਹਨੂੰ ਆਪਾਂ ਟਾਈਟ ਪਾ ਦੇਣਾ। ਜਦੋਂ ਆਪਾਂ ਅਗਲਾ ਵਾਲ ਟਾਈਟ ਪਾ ਦਾਂਗੇ ਤੇ ਇਹ ਵੇਖੋ ਇੱਥੇ ਸਾਡਾ ਲੂਪ ਜਿਹੜਾ ਉਹ ਬਣ ਗਿਆ। ਹੁਣ ਫੇਰ ਅੱਗੇ ਆਪਾਂ ਇੱਕ ਵਾਲ ਪਾ ਲਿਆ, ਫਿਰ 6 ਪਾਵਾਂਗੇ, 2, 3, 4, 5, 6, 6 ਆਪਾਂ ਪਾ ਲਏ। ਫਿਰ ਹੁਣ ਲੂਪ ਬਣਾਵਾਂਗੇ। ਆ ਵੇਖੋ ਇਸ ਤਰ੍ਹਾਂ ਇਹਨੂੰ ਲੂਜ਼ ਰੱਖ ਲਿਆ ਹੈ ਤੇ ਇਸ ਤੋਂ ਅੱਗੇ ਆਪਾਂ ਇੱਕ ਫਿਰ ਵਾਲ ਪਾ ਲੈਣਾ, ਇਹਨੂੰ ਟਾਈਟ ਕਰ ਲੈਣਾ। ਜਦੋਂ ਆਪਾਂ ਅਗਲੇ ਨੂੰ ਟਾਈਟ ਕਰ ਲਾਂਗੇ ਤੇ ਇਹ ਵਾਲਾ ਜਿਹੜਾ ਸਾਡਾ ਆਪਣੇ ਆਪ ਹੀ ਲੂਜ਼ ਹੋ ਜਾਏਗਾ। ਇਸ ਤੋਂ ਬਾਅਦ ਫਿਰ ਆਪਾਂ ਇੱਕ ਵਾਲ ਸਾਡਾ ਪੈ ਗਿਆ, ਫਿਰ 2, 3, 4, 5, 6, 6 ਵਾਰ ਹੋ ਗਿਆ। ਫਿਰ ਆਪਾਂ ਇੱਕ ਲੂਪ ਬਣਾਵਾਂਗੇ। ਜਦੋਂ ਆਪਾਂ ਪਹਿਲਾ ਬਣਾਉਣਾ ਆ ਇਹਦਾ ਸਰਕਲ, ਉਦੋਂ 3 ਲੂਪ ਬਣਨੇ ਨੇ। ਫਿਰ ਇੱਥੇ ਇੱਕ ਲੂਪ ਬਣਾ ਲਿਆ ਇਸ ਤਰੀਕੇ ਦੇ ਨਾਲ। ਫਿਰ ਇਸ ਤੋਂ ਬਾਅਦ 1, 2, 3, 4, 5, 6, 6 ਵਾਰ ਕਰ ਲਿਆ। ਹੁਣ ਆਪਾਂ ਇਹਨੂੰ ਟਾਈਟ ਕਰ ਲੈਣਾ।
ਇਹ ਵੇਖੋ, ਟਾਈਟ ਕਰਨ ਤੋਂ ਬਾਅਦ ਸਾਡੀ ਜਿਹੜੀ ਆ ਇੱਕ ਟਿੱਕੀ ਬਣ ਗਈ ਆ। ਹੁਣ ਅਗਲੀ ਟਿੱਕੀ, ਜੇ ਤੇ ਤੁਸੀਂ ਇਸ ਨੂੰ ਲੰਬੀ ਲੈਸ ਬਣਾਉਣਾ ਆ, ਹੁਣ ਇੱਥੇ ਤੁਸੀਂ ਧਿਆਨ ਦੇਣਾ ਆ, ਜੇ ਤੁਸੀਂ ਲੰਬੀ ਲੰਬੀ ਲੈਸ ਬਣਾਉਣੀ ਆ, ਇੱਥੇ ਤੁਹਾਨੂੰ ਥੋੜ੍ਹੀ ਜਿਹੀ ਲੈਸ ਦਿਖਾਉਣੀ ਆ। ਜੇ ਇਸ ਤਰ੍ਹਾਂ ਤੁਸੀਂ ਲੰਬੀ ਲੈਸ ਬਣਾਉਣੀ ਆ, ਇਹ ਵੇਖੋ, ਇਹ ਥੋੜ੍ਹੀ ਜਿੰਨੀ ਮੈਂ ਬਣਾ ਕੇ ਰੈਡੀ ਕੀਤੀ ਸੀ ਤੁਹਾਨੂੰ ਦਿਖਾਉਣ ਵਾਸਤੇ। ਜੇ ਤੁਸੀਂ ਇਸ ਤਰ੍ਹਾਂ ਲੰਬੀ ਲੈਸ ਬਣਾਉਣੀ, ਇਸ ਨੂੰ ਤੁਸੀਂ ਕਿਸੇ ਦੁਪੱਟੇ ਤੇ ਲਗਾ ਸਕਦੇ ਜੇ। ਸੂਈ ਦੇ ਨਾਲ ਇਹ ਵਾਲੀ ਲੈਸ ਜਿਹੜੀ ਅਟੈਚ ਹੁੰਦੀ ਆ, ਤੁਸੀਂ ਚਾਹੋ ਤੇ ਮਸ਼ੀਨ ਨਾਲ ਵੀ ਵੈਸੇ ਲਗਾ ਸਕਦੇ। ਜੇਕਰ ਸੂਈ ਦੇ ਨਾਲ ਲਗਾਈ ਹੋਵੇ ਤੇ ਤੁਸੀਂ ਇਸ ਨੂੰ ਉਤਾਰ ਕੇ ਦੁਬਾਰਾ ਹੋਰ ਕਿਸੇ ਦੁਪੱਟੇ ਤੇ ਵੀ ਲਾ ਸਕਦੇ ਜੀ, ਕਿਉਂਕਿ ਇਹ ਬਿਲਕੁਲ ਵੀ ਟੁੱਟਦੀ ਨਹੀਂ ਆ, ਬਹੁਤ ਜ਼ਿਆਦਾ ਹੰਢਦੀ ਆ ਤੇ ਬਹੁਤ ਜ਼ਿਆਦਾ ਇਹਦੀ ਮਤਲਬ ਜਿਹੜੀ ਆ ਲਾਈਫ ਹੈਗੀ ਆ। ਇਹਨੂੰ ਤੁਸੀਂ ਦੋ ਤਿੰਨ ਦੁਪੱਟਿਆਂ ਦੇ ਨਾਲ ਆਰਾਮ ਦੇ ਨਾਲ ਹੰਢਾ ਸਕਦੇ ਜੀ। ਜਿਹੜੇ ਐਂਕਰ ਦੇ ਗੋਲੇ ਆ, ਬਹੁਤ ਹੀ ਵਧੀਆ ਕੁਆਲਿਟੀ ਵਿੱਚ ਮਿਲਦੇ, ਬਿਲਕੁਲ ਵੀ ਟੁੱਟਦੇ ਨਹੀਂ ਆ ਇਹ। ਤੇ ਇਸ ਤਰ੍ਹਾਂ ਲੰਬੀ ਲੈਸ ਬਣਾਉਣ ਵਾਸਤੇ ਹੁਣ ਆਪਾਂ ਕੀ ਕਰਾਂਗੇ? ਪਹਿਲਾਂ ਮੈਂ ਤੁਹਾਨੂੰ ਲੰਬੀ ਹੀ ਲੈਸ ਬਣਾਉਣੀ ਸਿਖਾਵਾਂਗੀ, ਉਸ ਤੋਂ ਬਾਅਦ ਆਪਾਂ ਗੋਲ ਟਿੱਕੀਆਂ, ਚੌਰਸ ਲੈਸ, ਸਾਰਾ ਕੁਛ ਬਣਾਉਣਾ ਹੌਲੀ ਹੌਲੀ ਸਿੱਖਾਂਗੇ। ਇਸ ਤਰ੍ਹਾਂ ਇਹਨੂੰ ਕਾਫੀ ਟਾਈਟ ਕਰ ਲਿਆ ਆ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਇਹਦੇ ਵਿੱਚ ਥੋੜ੍ਹਾ ਜਿੰਨਾ ਇੱਥੇ ਗੈਪ ਰੱਖ ਲੈਣਾ। ਇੱਥੇ ਗੈਪ ਰੱਖ ਲਿਆ, ਇੰਨਾ ਧਾਗਾ ਜਿਹੜਾ ਇੱਥੇ ਆਪਾਂ ਗੈਪ ਛੱਡ ਦੇਣਾ, ਕਿਉਂਕਿ ਜੇ ਆਪਾਂ ਗੈਪ ਛੱਡਾਂਗੇ ਤੇ ਫੇਰ ਹੀ ਆਪਾਂ ਇਹਨੂੰ ਅਟੈਚ ਕਰ ਪਾਵਾਂਗੇ। ਇੱਥੇ ਇੰਨਾ ਬੜਾ ਤੁਸੀਂ ਗੈਪ ਛੱਡ ਲੈਣਾ ਵਾ ਤੇ ਅਗਲੀ ਟਿੱਕੀ ਜਿਹੜੀ ਸ਼ੁਰੂ ਕਰ ਲੈਣੀ ਹੈ। 1, 2, 3, 4, 5, 6। ਜਦੋਂ ਤੁਹਾਡੇ 6 ਬਲ ਪੈ ਗਏ, ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਅਟੈਚ ਕਰਨਾ। ਵੇਖੋ ਕਿਸ ਤਰ੍ਹਾਂ ਕਰਾਂਗੇ। ਇਹ ਸ਼ਟਲ ਦੀ ਜਿਹੜੀ ਚੁੰਝ ਆ, ਇਹਨੂੰ ਤੁਸੀਂ ਲੈਣਾ ਆ। ਇਹ ਜਿਹੜਾ ਆਪਾਂ ਲੂਪ ਬਣਾਇਆ ਸੀ, ਇਹਦੇ ਵਿੱਚ ਸ਼ਟਲ ਨੂੰ ਇਨਸਰਟ ਕਰਨਾ ਹੈ ਤੇ ਇਹਦੇ ਵਿੱਚੋਂ ਇੱਕ ਧਾਗਾ ਕੱਢ ਲਿਆਉਣਾ ਆ। ਕੱਢਣ ਤੋਂ ਬਾਅਦ ਸ਼ਟਲ ਜਿਹੜਾ ਇਹਦੇ ਵਿੱਚੋਂ ਦੀ ਲੰਘਾ ਦੇਣਾ ਆ ਤੇ ਫਿਰ ਇਹ ਵਾਲੇ ਧਾਗੇ ਨੂੰ ਤੁਸੀਂ ਖਿੱਚਣਾ ਆ, ਆਪਣੇ ਹੱਥ ਵਾਲੇ ਨੂੰ। ਇਹਨੂੰ ਖਿੱਚ ਕੇ ਟਾਈਟ ਕਰ ਲਿਆ। ਇਹ ਸਾਡਾ ਲੂਪ ਬਣ ਗਿਆ। ਫਿਰ ਵੇਖੋ, 1, 2, 3, 4, 5, 6, 6 ਹੋ ਗਏ। ਫਿਰ ਲੂਪ ਬਣਾਵਾਂਗੇ। ਵੇਖੋ, ਇਸ ਤਰ੍ਹਾਂ ਕਰਕੇ ਲੂਜ਼ ਰੱਖ ਲੈਣਾ, ਜਿਸ ਤਰ੍ਹਾਂ ਤੁਹਾਨੂੰ ਦੱਸਿਆ। ਫਿਰ ਅੱਗੇ 2, 3, 4, 5, 6, 6 ਬਣਾ ਲਏ। 6 ਬਣਾਉਣ ਤੋਂ ਬਾਅਦ ਫਿਰ ਆਪਾਂ ਲੂਪ ਬਣਾਵਾਂਗੇ। ਇੱਥੇ ਫਿਰ ਆਪਾਂ ਲੂਪ ਬਣਾ ਲਿਆ। ਲੂਪ ਬਣਾਉਣ ਤੋਂ ਬਾਅਦ ਫਿਰ 2, 3, 4, 5, 6। 6 ਬਣਾਉਣ ਤੋਂ ਬਾਅਦ ਆਪਾਂ ਹੁਣ ਇਹਨੂੰ ਟਾਈਟ ਕਰ ਦੇਣਾ। ਇਹ ਵੇਖੋ, ਪਹਿਲੇ ਦੇ ਵਿੱਚ ਆਪਾਂ ਤਿੰਨ ਲੂਪ ਬਣਾਏ ਸੀ, ਇਹਦੇ ਵਿੱਚ ਹੁਣ ਦੋ ਲੂਪ ਬਣਾਉਣੇ ਆ, ਕਿਉਂਕਿ ਇੱਕ ਲੂਪ ਜਿਹੜਾ ਇਹਦੇ ਨਾਲ ਸਾਡਾ ਅਟੈਚ ਹੋ ਚੁੱਕਿਆ, ਇੱਥੇ ਵੀ ਤਿੰਨ ਲੂਪ ਬਣ ਗਏ। ਹੁਣ ਆਪਾਂ ਇਹਨੂੰ ਵੀ ਇਸ ਤਰ੍ਹਾਂ ਕਰਕੇ ਟਾਈਟ ਕਰ ਦੇਣਾ ਹੈ। ਤੇ ਇਹ ਤੁਸੀਂ ਗਿਣਤੀ ਇਸ ਲਈ ਕਰਨੀ ਆ, ਜੇਕਰ ਗਿਣਤੀ ਕਰਕੇ ਬਣਾਵਾਂਗੇ ਤੇ ਇਹਨਾਂ ਦੇ ਸਾਈਜ਼ ਜਿਹੜੇ ਆ ਬਿਲਕੁਲ ਇਕੁਅਲ ਬਣਨਗੇ। ਜੇ ਤੁਸੀਂ ਬਿਨਾਂ ਗਿਣਤੀ ਕੀਤੇ ਬਣਾਈ ਜਾਓਗੇ ਤੇ ਸਾਈਜ਼ ਜਿਹੜੇ ਆ ਉਹ ਵੱਡੇ ਛੋਟੇ ਹੁੰਦੇ ਜਾਣਗੇ। ਇਸ ਲਈ ਗਿਣਤੀ ਕਰਕੇ ਬਣਾਵਾਂਗੇ ਤੇ ਸਾਈਜ਼ ਜਿਹੜੇ ਬਰਾਬਰ ਬਣਨਗੇ। ਦੁਬਾਰਾ ਇੱਕ ਹੋਰ ਬਣਾ ਕੇ ਦਿਖਾਉਣੀ ਆ। ਇੱਥੋਂ ਥੋੜੀ ਜਿੰਨੀ ਸਪੇਸ ਛੱਡ ਲੈਣੀ ਆ, ਬਰਾਬਰ ਤੁਸੀਂ ਸਪੇਸ ਛੱਡਦੇ ਜਾਓ ਤੇ ਜਿਹੜਾ ਇਹ ਬਣਦਾ ਜਾਏਗਾ। ਫਿਰ ਵੇਖੋ, 1, 2, 3, 4, 5, 6। 6 ਬਣਾ ਲਏ। ਫਿਰ ਇਹਨੂੰ ਇਹਦੇ ਨਾਲ ਅਟੈਚ ਕਰ ਲੈਣਾ, ਜਿਸ ਤਰ੍ਹਾਂ ਪਹਿਲਾਂ ਦੱਸਿਆ ਆ। ਇਹਦੇ ਵਿੱਚੋਂ ਦੀ ਕੱਢਾਂਗੇ, ਫਿਰ ਇਹਨੂੰ ਇਹਦੇ ਵਿੱਚੋਂ ਦੀ ਕੱਢ ਲਵਾਂਗੇ ਤੇ ਇਹਨੂੰ ਆਹ ਸ਼ਟਲ ਵਾਲਾ ਧਾਗਾ ਜਿਹੜਾ ਇਹਨੂੰ ਇਸ ਤਰ੍ਹਾਂ ਖਿੱਚ ਕੇ ਰੱਖਣਾ ਤੇ ਹੱਥ ਵਾਲੇ ਨੂੰ ਵੀ ਖਿੱਚ ਲੈਣਾ। ਫਿਰ ਉਸ ਤੋਂ ਬਾਅਦ 1, 2, 3, 4, 5, 6। 6 ਬਣਾਉਣ ਤੋਂ ਬਾਅਦ ਫੇਰ ਲੂਪ ਬਣਾਵਾਂਗੇ। ਤੁਸੀਂ ਜ਼ਰੂਰੀ ਨਹੀਂ 6 ਹੀ ਬਣਾਉਣੇ ਆ, 7 ਵੀ ਬਣਾ ਸਕਦੇ ਜੇ, 8 ਵੀ ਬਣਾ ਸਕਦੇ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੁਸੀਂ ਜਿੰਨੀ ਕੁ ਵੱਡਾ ਬਣਾਉਣਾ ਆ ਓਨਾ ਤੁਸੀਂ ਬਣਾ ਸਕਦੇ ਜੇ। 1, 2, 3, 4, 5, 6। ਫੇਰ ਲੂਪ ਬਣਾਵਾਂਗੇ। ਆ ਵੇਖੋ, 1, 2, 3, 4, 5, 6। 6 ਬਣਾਉਣ ਤੋਂ ਬਾਅਦ ਆਪਾਂ ਫਿਰ ਇਹਨੂੰ ਟਾਈਟ ਕਰ ਦੇਣਾ। ਇਹ ਤੁਸੀਂ ਆਪਣੇ ਚੋਇਸ ਦੇ ਅਨੁਸਾਰ ਰੱਖ ਸਕਦੇ ਜੇ, ਵੱਡੀ ਟਿੱਕੀ ਬਣਾਉਣੀ ਆ ਤੁਸੀਂ, ਛੋਟੀ ਟਿੱਕੀ ਬਣਾਉਣੀ ਆ, ਜਿੰਨੀ ਵੀ ਤੁਸੀਂ ਬਣਾਉਣੀ ਆ ਆਪਣੀ ਮਰਜ਼ੀ ਦੇ ਅਨੁਸਾਰ ਬਣਾ ਸਕਦੇ ਜੀ। ਤੇ ਇੱਥੇ ਇੱਕ ਚੀਜ਼ ਹੋਰ ਆ, ਆਪਾਂ ਇੱਥੇ ਇੱਕ ਦੀ ਜਗ੍ਹਾ ਤੇ ਤਿੰਨ ਲੂਪ ਵੀ ਬਣਾ ਸਕਦੇ ਆ, ਉਹ ਵੀ ਤੁਹਾਨੂੰ ਬਣਾਉਣੇ ਦੱਸਦੀ ਆ ਮੈਂ। 1, 2, 3, 4, 5, 6। 6 ਬਣਾ ਲਏ। ਹੁਣ ਇਹਨੂੰ ਅਟੈਚ ਕਰ ਦੇਵਾਂਗੇ। ਅਟੈਚ ਕਰਨ ਦਾ ਵੀ ਬਹੁਤ ਹੀ ਸੌਖਾ ਤਰੀਕਾ, ਇਹਦੀ ਚੁੰਝ ਲੈਣੀ ਆ, ਇੱਧਰੋਂ ਧਾਗਾ ਲੈਣਾ ਆ ਇਸ ਤਰੀਕੇ ਦੇ ਨਾਲ ਤੇ ਸ਼ਟਲ ਨੂੰ ਇਹਦੇ ਵਿੱਚੋਂ ਦੀ ਲੰਘਾ ਲੈਣਾ ਹੈ। ਫਿਰ ਇਹਨੂੰ ਖਿੱਚ ਕੇ ਆਪਾਂ ਟਾਈਟ ਕਰ ਲੈਣਾ। ਵੇਖੋ, ਬਸ ਤੁਸੀਂ ਧਿਆਨ ਰੱਖਣ ਦੀ ਗੱਲ ਇਹ ਹੈ ਕਿ ਆਹ ਧਾਗਾ ਜਿਹੜਾ ਇਹ ਵਿੱਚ ਘੁੰਮਣਾ ਚਾਹੀਦਾ ਹੈ। ਜਦੋਂ ਵੀ ਇਹ ਧਾਗਾ ਘੁੰਮਣੋਂ ਹਟ ਗਿਆ, ਫਿਰ ਤੁਹਾਡੀ ਲੈਸ ਜਿਹੜੀ ਉਹ ਨਹੀਂ ਬਣੇਗੀ। 2, 3, 4, 5, 6।
6 ਹੋ ਗਏ ਲੂਪ। ਇੱਥੇ ਹੁਣ ਆਪਾਂ ਦੋ ਤਿੰਨ ਲੂਪ ਬਣਾਉਣੇ ਆ। ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾਂ ਆਪਾਂ ਇੱਕ ਲੂਪ ਬਣਾ ਲਿਆ, ਫਿਰ ਉਸ ਤੋਂ ਬਾਅਦ ਇੱਕ ਗੰਢ ਮਾਰ ਲਈ, ਇਹਨੂੰ ਟਾਈਟ ਕਰ ਲਿਆ। ਇਹ ਵਾਲਾ ਲੂਪ ਜਿਹੜਾ ਸਾਡਾ ਛੋਟਾ ਬਣਿਆ। ਹੁਣ ਇਸ ਤੋਂ ਅੱਗੇ ਆਪਾਂ ਇੱਕ ਵੱਡਾ ਲੂਪ ਬਣਾਉਣਾ ਹੈ। ਵੇਖੋ, ਵੱਡਾ ਲੂਪ ਬਣਾ ਲਿਆ, ਫਿਰ ਇੱਕ ਟਾਈਟ ਵਾਲੀ ਗੰਢ ਮਾਰ ਲਈ, ਫਿਰ ਇਸ ਤੋਂ ਬਾਅਦ ਇੱਕ ਛੋਟਾ ਲੂਪ ਬਣਾਵਾਂਗੇ, ਜਿੰਨਾ ਕੁ ਆਪਾਂ ਲੂਪ ਪਹਿਲਾਂ ਬਣਾਇਆ ਸੀ। ਆ ਵੇਖੋ, ਫਿਰ 1, 2, 3, 4, 5, 6। 6 ਬਣਾਉਣ ਤੋਂ ਬਾਅਦ ਫਿਰ ਲੂਪ ਬਣਾਵਾਂਗੇ। ਲੂਪ ਬਣਾ ਲਿਆ, ਫਿਰ ਵੇਖੋ 1, 2, 3, 4, 5, 6। ਹੁਣ ਆਪਾਂ ਇਹਨੂੰ ਟਾਈਟ ਕਰ ਦੇਣਾ। ਇਹ ਵੇਖੋ, ਇੱਥੇ ਸਾਡਾ ਹੁਣ ਡਿਜ਼ਾਈਨ ਜਿਹੜਾ ਥੋੜਾ ਜਿੰਨਾ ਚੇਂਜ ਹੋ ਗਿਆ। ਇੱਥੇ ਆਪਾਂ ਤਿੰਨ ਲੂਪ ਬਣਾਤੇ ਉੱਪਰ ਵਾਲੀ ਸਾਈਡ ਤੇ। ਇਹ ਵੇਖੋ, ਉੱਪਰ ਵਾਲੀ ਸਾਈਡ ਤੇ ਇੱਥੇ ਆਪਾਂ ਤਿੰਨ ਲੂਪ ਬਣਾ ਦਿੱਤੇ ਨੇ। ਇਸੇ ਤਰ੍ਹਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਤਿੰਨ ਲੂਪ ਵੀ ਬਣਾ ਸਕਦੇ ਜੇ ਤੇ ਇਹ ਵਾਲੀ ਜਗ੍ਹਾ ਤੇ ਆਪਾਂ ਮੋਤੀ ਵੀ ਅਟੈਚ ਕਰ ਸਕਦੇ ਹਾਂ। ਅੱਗੇ ਮੈਂ ਤੁਹਾਨੂੰ ਮੋਤੀ ਅਟੈਚ ਕਰਨ ਬਾਰੇ ਵੀ ਦੱਸਾਂਗੀ ਤੇ ਜਿਸ ਤਰ੍ਹਾਂ ਗੋਲ ਟਿੱਕੀਆਂ, ਇਸ ਤਰ੍ਹਾਂ ਦੀਆਂ ਟਿੱਕੀਆਂ ਬਣਾਉਣਾ ਵੀ ਦੱਸਾਂਗੀ, ਤਿੰਨ ਵਾਲੀਆਂ ਟਿੱਕੀਆਂ ਬਣਾਉਣਾ ਵੀ ਦੱਸਾਂਗੀ, ਚਾਰ ਵਾਲੀਆਂ, ਪੰਜ ਵਾਲੀਆਂ, ਬਹੁਤ ਸਾਰੀਆਂ ਇਹਦੇ ਵਿੱਚ ਆਪਾਂ ਡਿਜ਼ਾਈਨ ਜਿਹੜੇ ਐਡ ਕਰਕੇ ਅੱਗੇ ਤੋਂ ਅੱਗੇ ਤੁਹਾਨੂੰ ਦੱਸਦੇ ਜਾਵਾਂਗੇ। ਫਿਲਹਾਲ ਤੁਹਾਨੂੰ ਇਹ ਲੰਬੀ ਲੈਸ ਬਣਾਉਣੀ ਦੱਸਤੀ ਆ, ਤੁਸੀਂ ਇਹ ਬਣਾਉਣ ਦੀ ਕੋਸ਼ਿਸ਼ ਕਰੋ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਹੋਰ ਨਵਾਂ ਲੈ ਕੇ ਆਵਾਂਗੀ ਤੁਹਾਡੇ ਲਈ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ।